ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24/7 ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਇਸ ਵੇਲੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਦੱਸ ਦਈਏ ਕਿ ਬਿਜਲੀ ਬੋਰਡ ਦੀ ਲਾਪਰਵਾਹੀ ਦੇ ਕਾਰਨ ਇੱਕ ਵੱਡਾ ਹਾਦਸਾ ਵਾਪਰਨ ਵਾਲਾ ਸੀ, ਜਿਸ ਨੂੰ ਟਾਲਿਆ ਗਿਆ। ਜੀ ਦੱਸ ਦਈਏ, ਹਾਦਸਾ ਹੋਣ ਤੋਂ ਟਲ ਗਿਆ, ਗਨੀਮਤ ਰਹੀ ਕਿ ਹਰ ਕੋਈ ਸੁਰੱਖਿਅਤ ਰਿਹਾ। ਦੱਸ ਦੇਵਾਂ ਕਿ ਜਦੋਂ ਇੱਕ ਬੱਸ ਜੋ ਕਿ ਖਿਡਾਰੀਆਂ ਦੇ ਨਾਲ ਭਰੀ ਹੋਈ ਸੀ, ਜਿਸ ਦੇ ਵਿੱਚ ਕਰੀਬ 50 ਬੱਚੇ ਜਿਹੜੇ ਕਿ ਮੌਜੂਦ ਸੀ, ਜਦੋਂ ਇਹ ਬੱਸ ਲੁਧਿਆਣੇ ਦੇ ਇੱਕ ਰੋਡ ਤੋਂ ਪਾਸ ਹੁੰਦੀ ਹੈ, ਉੱਥੇ ਬਿਜਲੀ ਦੀਆਂ ਨੰਗੀਆਂ ਤਾਰਾਂ ਲਮਕ ਰਹੀਆਂ ਸੀ, ਜਿਸ ਦੇ ਨਾਲ ਇਹ ਬੱਸ ਟਕਰਾ ਜਾਂਦੀ ਹੈ। ਉੱਥੇ ਹੀ ਇੱਕ ਵੱਡਾ ਹਾਦਸਾ ਹੋਣ ਵਾਲਾ ਸੀ, ਪਰ ਉਹ ਟਲ ਗਿਆ। ਇਸ ਦੇ ਨਾਲ ਦੱਸ ਦੇਵਾਂ ਕਿ ਹਰ ਕਿਸੇ ਨੂੰ, ਬੱਚਿਆਂ ਨੂੰ ਸੁਰੱਖਿਅਤ ਬੱਸ ਵਿੱਚੋਂ ਕੱਢ ਲਿਆ ਗਿਆ। ਇਸ ਦੇ ਨਾਲ ਦੱਸ ਦੇਵਾਂ ਕਿ ਬਿਜਲੀ ਬੋਰਡ ਨੂੰ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ ਕਿ ਜਿੱਥੇ ਇਹੋ ਜਿਹੀਆਂ ਚੀਜ਼ਾਂ ਹੋ ਰੱਖੀਆਂ ਨੇ, ਬਿਜਲੀ ਦੀਆਂ ਤਾਰਾਂ ਨੇ ਜਾਂ ਕੋਈ ਹੋਰ ਬਿਜਲੀ ਨੂੰ ਲੈ ਕੇ ਕੋਈ ਲਾਪਰਵਾਹੀ ਹੋ ਰਹੀ ਹੈ, ਉਸ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਜਿਸ ਤੋਂ ਲੈ ਕੇ ਇਹ ਇਹੋ ਜਿਹੇ ਹਾਦਸੇ ਜੋ ਕਿ ਨਾ ਹੋਣ, ਹਰ ਕੋਈ ਜੋ ਕਿ ਸੁਰੱਖਿਅਤ ਆਪਣੇ ਘਰੇ ਜਾ ਸਕੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24/7 ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਇਸ ਵੇਲੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਦੱਸ ਦਈਏ ਕਿ ਬਿਜਲੀ ਬੋਰਡ ਦੀ ਲਾਪਰਵਾਹੀ ਦੇ ਕਾਰਨ ਇੱਕ ਵੱਡਾ ਹਾਦਸਾ ਵਾਪਰਨ ਵਾਲਾ ਸੀ, ਜਿਸ ਨੂੰ ਟਾਲਿਆ ਗਿਆ। ਜੀ ਦੱਸ ਦਈਏ, ਹਾਦਸਾ ਹੋਣ ਤੋਂ ਟਲ ਗਿਆ, ਗਨੀਮਤ ਰਹੀ ਕਿ ਹਰ ਕੋਈ ਸੁਰੱਖਿਅਤ ਰਿਹਾ। ਦੱਸ ਦੇਵਾਂ ਕਿ ਜਦੋਂ ਇੱਕ ਬੱਸ ਜੋ ਕਿ ਖਿਡਾਰੀਆਂ ਦੇ ਨਾਲ ਭਰੀ ਹੋਈ ਸੀ, ਜਿਸ ਦੇ ਵਿੱਚ ਕਰੀਬ 50 ਬੱਚੇ ਜਿਹੜੇ ਕਿ ਮੌਜੂਦ ਸੀ, ਜਦੋਂ ਇਹ ਬੱਸ ਲੁਧਿਆਣੇ ਦੇ ਇੱਕ ਰੋਡ ਤੋਂ ਪਾਸ ਹੁੰਦੀ ਹੈ, ਉੱਥੇ ਬਿਜਲੀ ਦੀਆਂ ਨੰਗੀਆਂ ਤਾਰਾਂ ਲਮਕ ਰਹੀਆਂ ਸੀ, ਜਿਸ ਦੇ ਨਾਲ ਇਹ ਬੱਸ ਟਕਰਾ ਜਾਂਦੀ ਹੈ। ਉੱਥੇ ਹੀ ਇੱਕ ਵੱਡਾ ਹਾਦਸਾ ਹੋਣ ਵਾਲਾ ਸੀ, ਪਰ ਉਹ ਟਲ ਗਿਆ। ਇਸ ਦੇ ਨਾਲ ਦੱਸ ਦੇਵਾਂ ਕਿ ਹਰ ਕਿਸੇ ਨੂੰ, ਬੱਚਿਆਂ ਨੂੰ ਸੁਰੱਖਿਅਤ ਬੱਸ ਵਿੱਚੋਂ ਕੱਢ ਲਿਆ ਗਿਆ। ਇਸ ਦੇ ਨਾਲ ਦੱਸ ਦੇਵਾਂ ਕਿ ਬਿਜਲੀ ਬੋਰਡ ਨੂੰ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ ਕਿ ਜਿੱਥੇ ਇਹੋ ਜਿਹੀਆਂ ਚੀਜ਼ਾਂ ਹੋ ਰੱਖੀਆਂ ਨੇ, ਬਿਜਲੀ ਦੀਆਂ ਤਾਰਾਂ ਨੇ ਜਾਂ ਕੋਈ ਹੋਰ ਬਿਜਲੀ ਨੂੰ ਲੈ ਕੇ ਕੋਈ ਲਾਪਰਵਾਹੀ ਹੋ ਰਹੀ ਹੈ, ਉਸ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਜਿਸ ਤੋਂ ਲੈ ਕੇ ਇਹ ਇਹੋ ਜਿਹੇ ਹਾਦਸੇ ਜੋ ਕਿ ਨਾ ਹੋਣ, ਹਰ ਕੋਈ ਜੋ ਕਿ ਸੁਰੱਖਿਅਤ ਆਪਣੇ ਘਰੇ ਜਾ ਸਕੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24/7 ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਇਸ ਵੇਲੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਦੱਸ ਦਈਏ ਕਿ ਬਿਜਲੀ ਬੋਰਡ ਦੀ ਲਾਪਰਵਾਹੀ ਦੇ ਕਾਰਨ ਇੱਕ ਵੱਡਾ ਹਾਦਸਾ ਵਾਪਰਨ ਵਾਲਾ ਸੀ, ਜਿਸ ਨੂੰ ਟਾਲਿਆ ਗਿਆ। ਜੀ ਦੱਸ ਦਈਏ, ਹਾਦਸਾ ਹੋਣ ਤੋਂ ਟਲ ਗਿਆ, ਗਨੀਮਤ ਰਹੀ ਕਿ ਹਰ ਕੋਈ ਸੁਰੱਖਿਅਤ ਰਿਹਾ। ਦੱਸ ਦੇਵਾਂ ਕਿ ਜਦੋਂ ਇੱਕ ਬੱਸ ਜੋ ਕਿ ਖਿਡਾਰੀਆਂ ਦੇ ਨਾਲ ਭਰੀ ਹੋਈ ਸੀ, ਜਿਸ ਦੇ ਵਿੱਚ ਕਰੀਬ 50 ਬੱਚੇ ਜਿਹੜੇ ਕਿ ਮੌਜੂਦ ਸੀ, ਜਦੋਂ ਇਹ ਬੱਸ ਲੁਧਿਆਣੇ ਦੇ ਇੱਕ ਰੋਡ ਤੋਂ ਪਾਸ ਹੁੰਦੀ ਹੈ, ਉੱਥੇ ਬਿਜਲੀ ਦੀਆਂ ਨੰਗੀਆਂ ਤਾਰਾਂ ਲਮਕ ਰਹੀਆਂ ਸੀ, ਜਿਸ ਦੇ ਨਾਲ ਇਹ ਬੱਸ ਟਕਰਾ ਜਾਂਦੀ ਹੈ। ਉੱਥੇ ਹੀ ਇੱਕ ਵੱਡਾ ਹਾਦਸਾ ਹੋਣ ਵਾਲਾ ਸੀ, ਪਰ ਉਹ ਟਲ ਗਿਆ। ਇਸ ਦੇ ਨਾਲ ਦੱਸ ਦੇਵਾਂ ਕਿ ਹਰ ਕਿਸੇ ਨੂੰ, ਬੱਚਿਆਂ ਨੂੰ ਸੁਰੱਖਿਅਤ ਬੱਸ ਦੇ ਵਿੱਚੋਂ ਕੱਢ ਲਿਆ ਗਿਆ। ਇਸ ਦੇ ਨਾਲ ਦੱਸ ਦੇਵਾਂ ਕਿ ਬਿਜਲੀ ਬੋਰਡ ਨੂੰ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ ਕਿ ਜਿੱਥੇ ਇਹੋ ਜਿਹੀਆਂ ਚੀਜ਼ਾਂ ਹੋ ਰੱਖੀਆਂ ਨੇ, ਬਿਜਲੀ ਦੀਆਂ ਤਾਰਾਂ ਨੇ ਜਾਂ ਕੋਈ ਹੋਰ ਬਿਜਲੀ ਨੂੰ ਲੈ ਕੇ ਕੋਈ ਲਾਪਰਵਾਹੀ ਹੋ ਰਹੀ ਹੈ, ਉਸ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਜਿਸ ਤੋਂ ਲੈ ਕੇ ਇਹ ਇਹੋ ਜਿਹੇ ਹਾਦਸੇ ਜੋ ਕਿ ਨਾ ਹੋਣ, ਹਰ ਕੋਈ ਜੋ ਕਿ ਸੁਰੱਖਿਅਤ ਆਪਣੇ ਘਰੇ ਜਾ ਸਕੇ।